ਅੱਛਾ, ATM ਜਿਹੜੇ ਲੱਗਦੇ ਪਏ ਹੈਗੇ ਆ ਪਿੰਡਾਂ ਦੇ ਵਿੱਚ, ਦੁਕਾਨਾਂ ਤੇ ਹੀ ਅੱਜ ਕੱਲ੍ਹ ਲੱਗੇ ਹੋਏ ਆ। ਹੁਣ ਰੀਸੈਂਟਲੀ ਇੱਕ ਦੋ ਕੰਪਨੀਆਂ ਹੈਗੀਆਂ ਪ੍ਰਾਈਵੇਟ, ਉਹਨਾਂ ਨੇ ATMs ਲਾਏ। ਅਸੀਂ CCTV footage ਲਈ ਉਹਨਾਂ ਨੂੰ ਲੈਟਰਸ ਲਿਖੀਆਂ ਤੇ ਉਹਨਾਂ ਦਾ ਇਹ ਜਵਾਬ ਆਉਂਦਾ ਵੀ ਟੈਕਨੀਕਲ ਡਿਫੀਕਲਟੀ ਦੇ ਕਾਰਨ ਵੀ ਉਸ ਟਾਈਮ ਤੇ CCTV footage active ਹੀ ਨਹੀਂ ਸੀਗਾ। ਹੁਣ ਦੇਖੋ, ਇੱਕ ਤਾਂ ਉਹ ਏਰੀਏ 'ਚ ਹੀ ਇਹੋ ਜਿਹੇ 'ਚ ਉਹ CCTV ਲਾ ATM machine ਲਾ ਕੇ ਆਏ, ਉੱਪਰੋਂ ਉੱਤੇ CCTV footage ਵੀ ਐਕਟਿਵ ਨਹੀਂ ਹੈਗਾ।
ਰਿਮੋਟ ਏਰੀਆ 'ਚ।
ਤਾਂ ਇਹ ਕੁਝ ਚੀਜ਼ਾਂ ਹੈਗੀਆਂ ਜਿਹੜੀਆਂ
ਕੀ ਬੈਂਕ ਵਾਲੇ ਵੀ ਇਨਵੋਲਵ ਨੇ?
ਦੇਖੋ, ਇਨਵੋਲਵ ਹੈ ਕਿ ਨਹੀਂ ਇਹ ਤਾਂ ਚਲੋ ਆਪਾਂ ਕੀ ਕਹਿ ਸਕਦੇ ਹਾਂ, ਬਟ ਨੈਗਲੀਜੈਂਸ ਤਾਂ definitely on the part of the। ਇੱਕ ਨਾ ਮਿਊਲ ਅਕਾਊਂਟਸ ਦਾ ਚੱਲਦਾ ਪਿਆ ਹੈਗਾ। ਤੁਸੀਂ ਕੋਈ ਵੀ ਖਾਤਾ ਖਰੀਦਣਾ ਨਾ, ਕਈ ਪਲੇਟਫਾਰਮ ਹੈਗੇ ਆ, ਜਿਵੇਂ ਪਹਿਲਾਂ ਕਈ ਟੈਲੀਗ੍ਰਾਮ ਤੇ ਚੈਨਲ ਬਣੇ ਹੋਏ ਸੀ, ਤੁਸੀਂ ਕਿਸੇ ਦੇ ਨਾਮ, ਹਾਂ, ਇੰਡੀਅਨ ਬੈਂਕ ਅਕਾਊਂਟ ਰੈਂਟ।
ਹਾਂ, ਟੈਲੀਗ੍ਰਾਮ ਚੈਨਲ ਦਾ ਹੀ ਮੈਂ ਪੁੱਛਣਾ ਸੀ ਤੁਹਾਨੂੰ। ਹਾਂ।
ਹੁਣ ਦੀ ਡੇਟ ਤੁਸੀਂ ਚੈੱਕ ਕਰੋਗੇ, ਕਾਫੀ ਚੈਨਲ ਤੁਹਾਨੂੰ ਡਾਊਨ ਮਿਲਣਗੇ। ਰੀਜ਼ਨ ਬੀਇੰਗ ਕਿ ਅਸੀਂ ਪ੍ਰੋਐਕਟਿਵਲੀ ਇਹੋ ਜਿਹੇ ਲੱਭ ਰਹੇ ਹੈਗੇ ਆ ਚੈਨਲ ਤੇ ਉਹਨਾਂ ਨੂੰ ਬੰਦ ਕਰਵਾ ਰਹੇ ਆ। ਉਹ ਚੈਨਲਾਂ ਦੇ ਥਰੂ ਕੀ ਆ ਕਿ ਤੁਸੀਂ ਕੋਈ ਵੀ ਬੈਂਕ ਅਕਾਊਂਟ ਖਰੀਦ ਸਕਦੇ ਹੋ। ਅੱਛਾ, ਬੈਂਕ ਅਕਾਊਂਟ ਵੀ ਤੁਸੀਂ ਕਿਵੇਂ ਆ, ਉਹਦੇ 'ਚ ਵੀ ਕੈਟੇਗਰੀ ਵਾਈਜ਼ ਹੈਗਾ ਬਈ ਇਹਦੇ 'ਚ ਨੈਟ ਬੈਂਕਿੰਗ ਐਕਟੀਵੇਟ ਆ, ਇਹਦੇ 'ਚ ਇੰਨੀ ਤੱਕ ਦੀ ਤੁਸੀਂ ਐਕਟੀਵੇਟ।
ਉਹ ਕੌਣ ਵੇਚਦਾ ਹੈਗਾ?
ਆਪਣੇ ਇੰਨੀ ਜ਼ਿਆਦਾ ਜਿਹੜੇ ਗਰੀਬ ਏਰੀਏ ਹੈਗੇ ਆ, ਉਹ 'ਚ ਤੁਸੀਂ ਕਿਤੇ ਵੀ ਜਾਓ ਵੀ ਤੁਹਾਡਾ ਬੈਂਕ ਖਾਤਾ ਖੁਲਵਾ ਕੇ ਤੁਸੀਂ ਸਾਨੂੰ ਦੇਣਾ ਹੈਗਾ, ਤੁਹਾਨੂੰ ਉਹਦੇ ਬਦਲੇ 5000 ਰੁਪਈਆ ਦੇ ਦਾਂਗੇ ਅਸੀਂ ਜਾਂ 1000 ਰੁਪਈਆ ਹੀ ਦੇ ਦਾਂਗੇ। ਅਸੀਂ ਤਾਂ ਕਈ ਕੇਸਿਸ ਇਹੋ ਜਿਹੇ ਦੇਖੇ ਆ, 2-200 ਰੁਪਏ 'ਚ ਬੰਦਿਆਂ ਨੇ ਬੈਂਕ ਖਾਤੇ ਵੇਚੇ ਹੋਏ ਆ। ਪਿੱਛੇ ਜਿਹੇ ਜਲੰਧਰ ਦਾ ਅਸੀਂ ਇੱਕ ਕੇਸ ਕੀਤਾ ਸੀਗਾ, ਉੱਥੇ ਬਸਤੀ ਬਾਵਾ ਖੇਲ ਏਰੀਆ, ਉੱਥੇ ਇੱਕ ਯੂਪੀ ਬਿਹਾਰ ਤੋਂ ਥੋੜ੍ਹੇ ਜਿਹੇ ਬੰਦੇ ਆਏ ਇਮੀਗ੍ਰੈਂਟਸ, ਉਹ ਉੱਥੇ ਰਹੇ। ਉਹਨਾਂ ਨੇ ਕੀ ਕੀਤਾ, ਜਿੰਨੇ ਵੀ ਕਲੋਨੀ 'ਚ ਬੱਚੇ ਸੀਗੇ ਉਹਨਾਂ ਨੂੰ ਕਿਹਾ ਵੀ ਇੱਕ ਸਕਾਲਰਸ਼ਿਪ ਸਕੀਮ ਆਈ ਹੈਗੀ ਆ, ਉਹਦੇ ਤਹਿਤ ਤੁਹਾਡੇ ਬੈਂਕ ਖਾਤੇ ਖੁੱਲ੍ਹਣੇ ਆ, ਫਿਰ ਤੁਹਾਡੇ ਖਾਤਿਆਂ 'ਚ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਮਿਲੂਗਾ। ਚਲੋ ਉਹਨਾਂ ਦੇ ਸਾਰਿਆਂ ਦੇ ਅਰਾਊਂਡ 300-400 ਬੈਂਕ ਖਾਤਾ ਉਹਨਾਂ ਨੇ ਖੁਲਵਾ ਲਿਆ। ਬੈਂਕ ਖਾਤਾ ਖੁਲਵਾ ਕੇ ਉਹਨਾਂ ਨੇ ਕਹਿੰਦੇ ਤੁਸੀਂ ਹੁਣ ਆਪਣੇ ATM ਸਾਰਾ ਕੁਝ ਸਾਨੂੰ ਦੇ ਦੇਣੇ ਆ, ਜਦੋਂ ਪੈਸੇ ਆ ਗਏ ਤੁਹਾਨੂੰ ਅਸੀਂ ਕਢਵਾ ਕੇ ਦੇ ਦੇਣੇ। ਤੇ ਉਹ ਤੁਸੀਂ ਦੇਖੋ 400 ਜਿਹੜਾ ਬੈਂਕ ਅਕਾਊਂਟ ਹੈ, ਇਹ ਉਹੀ ਬੈਂਕ ਅਕਾਊਂਟ ਹੈ ਜਿਹੜਾ ਬਾਅਦ 'ਚ ਕਦੇ ਅਲਵਰ ਵਰਤਿਆ ਜਾਂਦਾ ਹੈਗਾ, ਕਦੀ ਕਿਤੇ ਵਰਤਿਆ ਜਾਂਦਾ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।